ਵਖਵਖ ਕੇਸਾਂ ਚ ਲੋੜਿੰਗ ਦਾ ਅਰੋ ਪੁਲਿਸ ਵੱਲੋਂ ਗ੍ਰਿਫਤਾਰ ਪੁਲਿਸ ਵਖਵਖ ਕੇਸਾਂ ਚ ਕਰ ਰਹੀ ਹੈ ਪੁੱਛਗਿੱਛ ਜਿਲ੍ਹਾ ਕਰਤਾਰਪੁਰ ਦੇ ਥਾਣਾ ਪਰਾਣਾ ਸ਼ਾਹਲਾ ਦੀ ਪੁਲਿਸ ਵੱਲੋਂ ਇੱਕ ਅਜਿਹੇ ਚੋਰ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਤੇ ਚੋਰੀ ਦੇ ਕਈ ਮਾਮਲੇ ਵਖਵਖ ਥਾਣਿਆਂ ਵਿੱਚ ਦਰਜ ਹਨ ਥਾਣਾ ਤੇਬੜ ਵਿਚ ਵੀ ਇੱਕ ਮਾਮਲੇ ਵਿੱਚ ਉਪਗੋੜਾ ਚੱਲ ਰਿਹਾ ਸੀ ਇਸ ਤੇ ਦੋ ਹੋਰ ਸਾਥੀ ਇਸ ਦੇ ਨਾਲ ਚੋਰੀਆਂ ਵਿੱਚ ਸ਼ਾਮਲ ਸਨ ਜੰਨਾ ਵਿੱਚੋਂ ਇੱਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਜਦ ਕਿ ਦੂਸਰਾ ਪਹਿਲਾਂ ਹੀ ਪੁਲਸ ਵੱਲੋਂ ਗ੍ਰਿਫਤਾਰ ਕਰਕੇ ਉਸ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਹੈ ਥਾਣਾ ਪੁਰਾਣਾ ਸ਼ਾਲਾ ਦੀ ਐਸਐਚਓ ਮੈਡਮ ਕ੍ਰਿਸ਼ਮਾ ਨੇ ਦੱਸਿਆ ਕਿ ਸੰਨੀ ਉਰਫ ਚੀਤਾ ਵਾਸੀ ਕਾਨੂੰਗਨ ਚੋਰੀਆਂ ਕਰਨ ਦਾ ਆਦੀ ਅਤੇ ਇਸ ਦੇ ਪਿੱਛੇ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਕਾਫੀ دیر ਤੋਂ ਲੱਗੀ ਹੋਈ ਸੀ ਅਤੇ ਕਿਉਂ ਤੱਕੀ ਹੋਈ ਸੀ ਕਿਉਂਕਿ ਥਾਣਾ ਪੁਰਾਣਾ ਸ਼ਾਲਾ ਵਿਖੇ ਇਸ ਤਿਹਲਾਫ ਤੋਂ ਮਾਮਲੇ 2022 ਅਤੇ ਅਤੇ ਇੱਕ ਮਾਮਲਾ 2023 ਚ ਦਰਜ ਹੈ ਅਸੀਂ ਸੰਨੀ ਉਰਫ ਚੀਤਾ ਪੁੱਤਰ ਮੋਹਨ ਸਿੰਘ ਵਾਸੀ ਕਨਵਾਨ ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ 63 ਸੰ 2 ਦਾ ਤੇ 15 ਤੇ 20 ਮੁਕਦਮਾ ਨੰਬਰ 23 ਦਾ ਇਹ ਦਰਜ ਨੇ ਜੋ ਬਾਈ ਨੇ ਇਹਦੇ ਖਿਲਾਫ ਦਰਜ ਕੀ ਇਹਦੇ ਵਿੱਚ ਇਹਦੇ ਹੋਰ ਦੋ ਸਾਥੀ ਨੇ ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ ਪਾਈ ਗਈ ਹੈ ਤੇ ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਅ ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਰਿਮਾਂਡ ਲੈ ਕੇ ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏ ਸੰਨੀ ਉਰਫ ਚੀਤਾ ਜੀ ਇਹ ਕਾਫੀ ਦਿਨ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ ਬਟ ਕੁਝ ਦਿਨ ਪਹਿਲਾਂ ਇਹ ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਸ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ